ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਹੈ ਜੀ? ਉਮੀਦ ਕਰਦੇ ਹਾਂ ਸਭ ਚੜ੍ਹਦੀ ਕਲਾ 'ਚ ਨੇ। ਪੰਜਾਬ ਦੇ ਵਿੱਚ ਝੋਨੇ ਦੀ ਜਿਹੜੀ ਬਿਜਾਈ ਆ, ਕਈ ਜ਼ਿਲ੍ਹਿਆਂ ਦੇ ਵਿੱਚ 1 ਜੂਨ ਤੋਂ ਸ਼ੁਰੂ ਹੋ ਰਹੀ ਆ। ਸੋ ਉਮੀਦ ਆ ਸਭ ਆਪੋ ਆਪਣੇ ਖੇਤਾਂ ਦੀਆਂ ਤਿਆਰੀਆਂ ਦੇ ਵਿੱਚ ਲੱਗੇ ਹੋਏ ਨੇ, ਕੋਈ ਰੂੜੀ ਖਿਲਾਰਨ 'ਚ, ਕੋਈ ਵਹਾਈ ਦੇ ਵਿੱਚ ਤੇ ਕੋਈ ਆਪਣੇ ਲੇਜ਼ਰਾਂ ਕਰਾਉਣ 'ਚ। ਸੋ ਅੱਜ ਆਪਾਂ ਵੀਡੀਓ ਦੇ ਵਿੱਚ ਗੱਲ ਜਿਹੜੀ ਕਰਨੀ ਹੈ, ਉਹ ਹੈਗੀ ਆ CR 212 variety ਤੇ ਜਿਹੜੀ CR prime 212 ਇਹ ਵੈਰਾਈਟੀ। ਇਹ ਦੋਨੋਂ ਵੈਰਾਈਟੀਆਂ ਦੇ ਬਾਰੇ ਗੱਲ ਕਰਾਂਗੇ। ਇਹਨਾਂ ਦੇ ਵਿੱਚ ਬਹੁਤ ਥੋੜ੍ਹੇ ਥੋੜ੍ਹੇ ਫਰਕ ਆ। ਸੋ ਆਪਾਂ ਪੈਰਲਲੀ ਗੱਲ ਕਰਾਂਗੇ ਦੋਨਾਂ ਦੇ ਵਿੱਚ ਕੀ ਫਰਕ ਹੈ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਤੁਹਾਡੀ ਦਿੱਤੀ ਹੋਈ ਸਪੋਰਟ ਦੇ ਨਾਲ ਆਪਾਂ ਹੋਰ ਵੀਡੀਓ ਅੱਗੇ ਲੈ ਕੇ ਆਉਂਦੇ ਰਹਿੰਦੇ ਹਾਂ। ਜੋ ਆਪਾਂ ਨੂੰ ਕਿਸਾਨਾਂ ਦਾ ਫੀਡਬੈਕ ਮਿਲਦਾ ਉਹਦੇ ਆਧਾਰ ਤੇ ਜਾਂ ਜੋ ਆਪਣੇ ਖੁਦ ਦੇ ਤਜਰਬੇ ਹੁੰਦੇ ਆ। ਸੋ ਵੀਡੀਓ ਨੂੰ ਲਾਈਕ ਕਰ ਦਿਓ। ਹੁਣ ਅੱਗੇ ਵਧਦੇ ਹਾਂ। CR 212 variety ਦੀ ਜੇ ਗੱਲ ਕੀਤੀ ਜਾਵੇ, ਸਭ ਤੋਂ ਪਹਿਲਾਂ ਸਾਨੂੰ ਇੰਨਾ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਜਿਹੜੀ ਵੈਰਾਈਟੀ ਅਸੀਂ ਲਗਾ ਰਹੇ ਹਾਂ, ਉਹ ਕਿਹੋ ਜਿਹੀ ਜ਼ਮੀਨ ਦੇ ਵਿੱਚ ਹੁੰਦੀ ਆ, ਉਹਨੂੰ ਕਿਹੋ ਜਿਹਾ ਪਾਣੀ ਚਾਹੀਦਾ ਹੁੰਦਾ। ਜਿਹੜੀ ਇਹ CR 212 ਤੇ CR prime 212, ਇਹ ਦੋਨੇ ਵੈਰਾਈਟੀਆਂ ਨਾ ਜਿਹੜੀਆਂ, ਇਹ ਹਲਕੀਆਂ ਜ਼ਮੀਨਾਂ ਦੇ ਵਿੱਚ, ਰੇਤਲੀਆਂ ਜ਼ਮੀਨਾਂ ਦੇ ਵਿੱਚ ਜਿਹੜੀਆਂ ਬੈਸਟ ਵੈਰਾਈਟੀਆਂ ਆ। ਤੇ ਇਹਨਾਂ ਦੇ ਲਈ ਜਿਹੜੇ ਪਾਣੀ ਆ, ਜਿਹੜੀ CR 212 ਆ, 1.5, 2 ਨੰਬਰ ਪਾਣੀ ਤੱਕ ਚੱਲ ਜਾਂਦੀ ਆ। ਤੇ ਉਸ ਤੋਂ ਬਾਅਦ ਜੇ ਕਹੀਏ CR prime 212 ਆ, ਉਹ 2.5 ਨੰਬਰ ਪਾਣੀ ਤੱਕ ਚੱਲ ਜਾਂਦੀ ਹੈ, ਕਿਉਂਕਿ ਜੇ ਇਸ ਤੋਂ ਵੀ ਜ਼ਿਆਦਾ ਮਾੜੀ ਹਾਲਤ ਦਾ ਪਾਣੀ ਆਉਣ ਲੱਗ ਜਾਵੇ, ਫਿਰ ਥੋੜ੍ਹੀ ਜਿਹੀ ਝਾੜ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲ ਜਾਂਦੀ ਆ। ਮਤਲਬ ਉੱਦਾਂ ਇਹ ਮਾੜੇ ਪਾਣੀਆਂ ਦੇ ਵਿੱਚ ਤੇ ਹਲਕੀਆਂ ਜ਼ਮੀਨਾਂ ਦੇ ਵਿੱਚ ਬਿਲਕੁਲ ਕਾਮਯਾਬ ਵੈਰਾਈਟੀ ਹੈ, ਇਸ ਚੀਜ਼ 'ਚ ਕੋਈ ਸ਼ੱਕ ਨਹੀਂ ਹੈ। ਹੁਣ ਜੇ ਅੱਗੇ ਗੱਲ ਕੀਤੀ ਜਾਵੇ ਕਿ ਇਹਦਾ ਥੋੜ੍ਹਾ ਜਿਹਾ ਨੁਕਸਾਨ ਕੀ ਹੈ, ਇਹਨਾਂ ਦੋਨੇ ਹੀ ਵੈਰਾਈਟੀਆਂ ਦੀ ਜਿਹੜੀ ਪਰਾਲੀ ਹੈ, ਉਹ ਥੋੜ੍ਹੀ ਜ਼ਿਆਦਾ ਹੁੰਦੀ ਹੈ। ਵਾਢੀ ਤੋਂ ਬਾਅਦ ਖੇਤ ਦੇ ਵਿੱਚੋਂ ਥੋੜ੍ਹੀ ਜਿਹੀ ਜੇ ਆਪਾਂ ਵਿੱਚੇ ਸਮੇਟਣੀ ਹੋਵੇ ਤਾਂ ਥੋੜ੍ਹੀ ਉਸ ਚੀਜ਼ 'ਤੇ ਪ੍ਰੋਬਲਮ ਆ ਜਾਂਦੀ ਹੈ। ਹੁਣ ਅੱਗੇ ਦੇਖਿਆ ਜਾਵੇ ਹਾਈਟ, ਹਾਈਟ ਹੈ ਜਿਹੜੀ CR 212 ਆ, ਇਹ 108 ਸੈਂਟੀਮੀਟਰ ਦੀ ਹੁੰਦੀ ਆ ਤੇ ਜਿਹੜੀ CR prime 212 ਆ, ਇਹਦੀ ਜਿਹੜੀ ਹਾਈਟ ਹੈ 105 ਸੈਂਟੀਮੀਟਰ ਹੁੰਦੀ ਆ। ਸੋ ਜ਼ਿਆਦਾ ਫਰਕ ਨਹੀਂ ਆ, ਥੋੜ੍ਹਾ ਜਿਹਾ ਫਰਕ ਹੈਗਾ ਆ। ਹੁਣ ਇੰਨੀ ਗੱਲ ਹੈ ਕਿ ਇਹਨਾਂ ਦੇ ਵਿੱਚ ਥੋੜ੍ਹੀ ਜਿਹੀ ਡਿੱਗਣ ਦੀ ਸਮੱਸਿਆ ਜਿਹੜੀ ਹੈ ਉਹ ਆ ਜਾਂਦੀ ਹੈ, ਕਿਉਂਕਿ ਹਾਈਟ ਥੋੜ੍ਹੀ ਜ਼ਿਆਦਾ ਹੈ ਤੇ ਉਨਾ ਜ਼ਿਆਦਾ ਮਜ਼ਬੂਤ ਹੈ ਜਿਹੜਾ ਇਹਦਾ ਆਪਣਾ ਲਾਹਣ ਆ ਜਾਂ ਆਪਣੀ ਪਰਾਲੀ ਹੁੰਦੀ ਹੈ ਜਾਂ ਝੋਨੇ ਦਾ ਜਿਹੜਾ ਤਣਾ ਹੁੰਦਾ, ਉਨਾ ਜ਼ਿਆਦਾ ਮਜ਼ਬੂਤ ਨਹੀਂ ਹੁੰਦਾ। ਜਿੱਦਾਂ ਸੁਪਰੀਮ 110 ਝੋਨਾ ਜਿਹੜਾ ਕਾਫੀ ਉਹ ਮਜ਼ਬੂਤ ਹੁੰਦਾ ਤਣਾ ਉਹਦਾ, ਉਸ ਕਰਕੇ ਉਹਦੇ ਵਿੱਚ ਘੱਟ ਆਉਂਦੀ ਹੈ, ਇਹਦੇ ਵਿੱਚ ਥੋੜ੍ਹੀ ਜਿਹੀ ਆ ਜਾਂਦੀ ਹੈ। ਹੁਣ ਗੱਲ ਅੱਗੇ ਆ ਜਾਂਦੀ ਹੈ ਕਿ ਕਿੰਨਾ ਕੁ ਸਮਾਂ ਲੈ ਲੈਂਦੀ ਹੈ। ਸਮਾਂ ਜਿਹੜਾ ਆ, ਜਿਹੜੀ CR 212 ਆ, ਮੁੱਢਲੇ ਤੌਰ 'ਤੇ ਗੱਲ ਕੀਤੀ ਜਾਵੇ ਕਿ ਆਪਣੇ ਵੱਲੋਂ ਜਿਹੜਾ ਆ ਆਧਾਰਿਤ ਉਹਨਾਂ ਵੱਲੋਂ ਦੱਸਿਆ ਗਿਆ ਸਮਾਂ ਹੁੰਦਾ ਆ, ਇਹ ਤੋਂ 4-5 ਦਿਨ ਅੱਗੇ ਪਿੱਛੇ ਹੋ ਜਾਂਦੇ ਮੌਸਮ ਦੇ ਆਧਾਰ 'ਤੇ। ਜਿਹੜੀ CR 212 ਆ, ਇਹ ਜਿਹੜੀ ਆ 140 ਤੋਂ 145 ਦਿਨ ਲੈਂਦੀ ਆ ਵਿੱਚੇ ਪਨੀਰੀ ਦੇ, ਤੇ ਜਿਹੜੀ CR prime 212 ਆ, ਉਹ 135 ਤੋਂ 140 ਦਿਨ ਲੈਂਦੀ ਆ।
ਮਤਲਬ ਜ਼ਿਆਦਾ ਫਰਕ ਨਹੀਂ ਹੈ ਦੋਨਾਂ ਦੇ ਵਿੱਚ, ਥੋੜ੍ਹੇ ਥੋੜ੍ਹੇ ਹੀ ਫਰਕ ਹੈ। ਠੀਕ ਹੈ ਜੀ। ਹੁਣ ਅੱਗੇ ਖੁਰਾਕ ਹੈ ਜਿਹੜੀ CR 212 ਤੇ CR Prime 212 ਦੋਨਾਂ ਨੂੰ ਜੇ ਕਹੀਏ ਜਾਂ ਕਿਹਾ ਜਾਵੇ, ਆਪਾਂ 2.5 ਤੋਂ 3 ਬੈਗ ਯੂਰੀਆ, ਜ਼ਿੰਕ ਪਾ ਸਕਦੇ ਹਾਂ, ਸਲਫਰ ਪਾ ਸਕਦੇ ਹਾਂ, ਲੋਹਾ ਲੋੜ ਮੁਤਾਬਕ ਜੇ ਆਪਣੀ ਜ਼ਮੀਨ 'ਚ ਘਾਟ ਹੈ ਤਾਂ ਫਿਰ ਉਹ ਪੂਰੀ ਕਰਨ ਨੂੰ ਪਾ ਸਕਦੇ ਹਾਂ। ਪੋਟਾਸ਼ ਸਿਰਫ ਲੋੜ ਮੁਤਾਬਕ, ਕਿਉਂਕਿ ਮਹਿੰਗੀ ਹੈ, ਬੇਲੋੜਾ ਖਰਚਾ ਨਾ ਵਧਾਇਆ ਜਾਵੇ। ਸੋ ਇਸ ਤੋਂ ਬਾਅਦ ਸਪਰੇਅ ਉੱਦਾਂ ਤਾਂ ਜਿਹੜੀ ਹੈ ਕਾਫੀ ਜ਼ਿਆਦਾ ਇਹ ਫੰਗਸ ਰੈਸਿਸਟੈਂਟ ਹੁੰਦੀ, ਪਰ ਫੇਰ ਵੀ ਲੋੜ ਮੁਤਾਬਕ ਸਮਾਂ ਜਿੱਦਾਂ ਦਾ ਹਵਾ ਪਾਣੀ ਚੱਲਦਾ ਹੋਵੇ ਉਹ ਕਰਨੀ ਪੈਂਦੀ ਹੈ। ਫੰਗੀਸਾਈਡ ਤੇ ਇਨਸੈਕਟੀਸਾਈਡ ਨਾਰਮਲ ਝੋਨੇ ਵਾਲੀ, ਇਹ ਨਹੀਂ ਵੀ ਕੋਈ ਇਹਦੇ ਵਿੱਚ ਅਲੱਗ ਹੀ ਆ, ਜ਼ਿਆਦਾ ਅਲੱਗ ਕੰਮ ਚੱਲਣਾ ਹੁੰਦਾ। ਠੀਕ ਹੈ ਜੀ। ਤੇ ਹੁਣ ਝਾੜ ਤੇ ਆ ਗਿਆ ਜਾਵੇ ਜੇ, ਝਾੜ ਆ ਜਿਹੜਾ CR 212 ਦਾ ਐਵਰੇਜ ਝਾੜ ਆ ਤੇ CR Prime 212 ਦਾ ਐਵਰੇਜ ਝਾੜ ਆ। ਐਵਰੇਜ ਝਾੜ ਤੋਂ ਭਾਵ ਜਿਹੜਾ ਆਪਣੇ ਖੇਤਾਂ ਦੇ ਵਿੱਚ ਨਾਰਮਲੀ ਮਿਲ ਜਾਂਦਾ ਹੈ 30 ਤੋਂ 32 ਕੁਇੰਟਲ ਤੱਕ ਜਿਹੜਾ ਆ ਐਵਰੇਜ ਜਿਹੜਾ ਬਹੁਤਿਆਂ ਕਿਸਾਨਾਂ ਨੂੰ ਮਿਲ ਜਾਂਦਾ। ਜੇ ਆਪਾਂ ਵਧੀਆ ਸੰਭਾਲ ਕਰ ਲੈਂਦੇ ਆ ਫਸਲ ਦੀ, ਤਾਂ ਫਿਰ ਇਸ ਵੈਰਾਈਟੀ ਨੇ 35 ਤੋਂ 36 ਕੁਇੰਟਲ ਤੱਕ ਝਾੜ, 34, 35, 36 ਤੱਕ ਆਰਾਮ ਨਾਲ ਬਹੁਤਿਆਂ ਕਿਸਾਨਾਂ ਨੂੰ ਮਿਲਿਆ ਆ ਜਿਹੜੇ ਇਸ ਨੂੰ ਆਪਣੀ ਵੈਰਾਈਟੀ ਨੂੰ ਖੇਤ ਵਿੱਚ ਲਗਾਉਂਦੇ ਆ। ਸੋ ਵੈਰਾਈਟੀ ਬਹੁਤ ਵਧੀਆ ਹੈ, ਖੇਤ ਵਿੱਚ ਟਰਾਈ ਕਰ ਸਕਦੇ ਆ ਜੇਕਰ ਹਲਕੀਆਂ ਜ਼ਮੀਨਾਂ ਤੇ ਮਾੜੇ ਪਾਣੀ ਆ, ਕਿਉਂਕਿ ਇਸ ਟਾਈਪ ਦੇ ਹਲਕੇ ਪਾਣੀਆਂ ਦੇ ਵਿੱਚ, ਮਾੜੇ ਪਾਣੀਆਂ ਦੇ ਵਿੱਚ, 2-2.5 ਨੰਬਰ ਦੇ ਪਾਣੀਆਂ ਦੇ ਵਿੱਚ ਹਰ ਇੱਕ ਵੈਰਾਈਟੀ ਇੰਨਾ ਜ਼ਿਆਦਾ ਵਧੀਆ ਝਾੜ ਦੇਣ ਦੀ ਐਬਿਲਿਟੀ ਨਹੀਂ ਰੱਖਦੀ। ਸੋ ਟਰਾਈ ਕਰ ਸਕਦੇ ਆ, ਬਹੁਤ ਵਧੀਆ ਵੈਰਾਈਟੀਆਂ ਨੇ ਦੋਨੇ ਹੀ। ਤੇ ਬੀਜ ਆ ਜਿਹੜਾ ਉਹ ਥੋੜ੍ਹਾ ਜਿਹਾ ਮੰਨ ਕੇ ਚੱਲੋ ਵੀ ਇਸ ਟਾਈਮ ਜੋ ਰੇਟ ਚੱਲਦਾ 150, 160 ਰੁਪਏ ਤੱਕ ਕਿੱਲੋ ਮਿਲ ਰਿਹਾ ਆ। ਸੋ ਮਹਿੰਗਾ ਪੈ ਜਾਂਦਾ ਥੋੜ੍ਹਾ ਜਿਹਾ। ਬਾਕੀ ਕੋਈ ਨਹੀਂ, ਤੁਸੀਂ ਆਪੋ ਆਪਣੀ ਖੇਤ ਦੀ ਸਿਲੈਕਸ਼ਨ ਮਿੱਟੀ ਦੇ ਆਧਾਰ ਤੇ, ਪਾਣੀ ਦੇ ਆਧਾਰ ਤੇ ਕਰ ਸਕਦੇ ਆ। ਤੇ ਜਿਨ੍ਹਾਂ ਕਿਸਾਨਾਂ ਨੇ ਇਹਦੇ ਨਾਲ ਇਹ ਵੈਰਾਈਟੀ ਪਹਿਲਾਂ ਲਗਾਈ, ਉਹ ਆਪਣਾ ਤਜਰਬਾ ਵੀ ਸਾਂਝਾ ਕਰ ਸਕਦੇ ਆ, ਕੋਈ ਸੁਝਾਅ ਆ ਉਹ ਵੀ ਦੇ ਸਕਦੇ ਆ। ਹੁਣ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ, ਉਦੋਂ ਤੱਕ ਲਈ ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ ਜੀ।